ਗੱਲ ਕੀ ਹੋਣੀ ਐ, ਉਦੋਂ ਰੁਪਿੰਦਰ ਕੋ ਗਏ ਸੀ ਨਾ, ਰੁਪਿੰਦਰ ਨੇ ਕਿਤੇ ਪਿੱਛੇ ਮੰਮੀ ਨੂੰ ਫੋਨ ਲਾਤਾ।
ਰਮਨ, ਉਹ ਤੇ ਤੇਰੀ ਗੱਲ ਠੀਕ ਆ, ਤੇ ਜਰਾ ਕਿ ਝੋਨੇ ਤੱਕ ਖਲੋ ਜਾਂਦੀ ਆ ਤੇ ਮੁੜ ਕੇ ਬਣਾ ਲੈਂਦੇ।
ਪੁੱਤ, ਕਿੱਦਾਂ ਦੀਆਂ ਗੱਲਾਂ ਡਈਆਂ ਕਰਨ? ਹੁਣ ਤੇ ਵੰਨ ਸਵੰਨੇ ਡਿਜ਼ਾਈਨ ਚੱਲੇ ਆ। ਉਹ ਡਿਜ਼ਾਈਨ ਨੂੰ ਤੇ ਹੁਣ ਨਾ ਕਿੰਨਾ ਟਾਈਮ ਹੋਇਆ ਬਣਾਏ ਨੂੰ। ਚੱਲ ਲੱਭ ਫਿਰ, ਅਸੀਂ ਤੇ ਤਿਆਰ ਹੀ ਆ, ਬਸ ਅਸੀਂ ਜਾਣਾ ਹੀ ਆ ਹੁਣ ਸ਼ਹਿਰ।
ਜਿਹੜਾ ਮੇਰੇ ਵਾਲਾ ਸੈੱਟ ਨਹੀਂ ਸੀ, ਉਹ ਮੰਮੀ ਆਏ ਸੀ ਮੇਰੇ ਵੱਲ ਰਸੋਈ ਦੇ ਵਿੱਚ।
ਆਹੋ।
ਤੇ ਕਹਿੰਦੇ ਆ ਵੀ
ਨਾ ਇੱਥੇ ਕੁੰਭ ਦਾ ਮੇਲਾ ਲੱਗਾ ਵਾ ਵੀ ਜਿੱਥੇ ਗਵਾਚ ਗਿਆ ਵਾ? ਨਾ ਤੇਰੇ ਅੰਦਰ ਮੈਂ ਆਵਾਂ। 2 ਘੰਟੇ ਹੋ ਗਏ ਆ ਤਿਆਰ ਹੋ ਕੇ ਬੈਠਿਆਂ ਨੂੰ, ਸ਼ਹਿਰ ਜਾਣਾ ਸੀਗਾ। ਤੇ ਰੁਪਿੰਦਰ ਨੂੰ ਮੈਂ ਕਹਿਣ ਡਈ ਹਾਂ, ਸੰਦੀਪ ਕਹਿਣ ਡਈ ਸੀ ਵੀ ਭਾਬੀ ਵਰਗਾ ਸੈੱਟ ਬਣਾ ਦੋ। ਉਹਨੂੰ ਮੈਂ ਕਿਹਾ ਵੀ ਸੈੱਟ ਕੱਢ ਕੇ ਦੇ।
ਜਿਹੜਾ ਸੈੱਟ ਮੰਮੀ ਹੁਣਾਂ ਨੇ ਪਾਇਆ ਸੀ ਨਾ, ਏਦਾਂ ਕਰਨੀ, ਉਹ ਵਿਖਾਲ ਦਿੰਦੀ ਇਹਨੂੰ ਤੇ। ਪਰ ਨਾ, ਇਹਨੇ ਕਿੱਥੇ ਜਾਨ ਛੱਡਣੀ ਹੈ।
ਮੰਮੀ ਨੇ ਅੱਜ ਤੇ ਹੱਦ ਹੀ ਕਰਤੀ ਐ। ਹੁਣ ਨਹੀਂ ਮੈਂ ਇੱਥੇ ਰਹਿਣਾ, ਹੁਣ ਮੈਂ ਚੱਲ ਹੀ ਜਾਣਾ ਇੱਥੋਂ। ਇੰਨੀ ਬੇਇੱਜ਼ਤੀ ਥੋੜਾ ਕੋਈ ਕਿਸੇ ਦੀ ਕਰਦਾ। ਮੰਮੀ ਨੇ ਤੇ ਅੱਜ ਹੱਦ ਹੀ ਕਰਤੀ ਐ। ਅੱਗੇ ਵੀ ਮੰਮੀ ਗੱਲਾਂ ਕਰਦੇ ਸੀ, ਪਰ ਏਦਾਂ ਨਹੀਂ ਕੁਛ ਵੀ ਕਹਿੰਦੇ। ਹੁਣ ਤੇ ਮੈਂ ਰਹਿਣਾ ਹੀ ਨਹੀਂ ਇੱਥੇ, ਮੈਂ ਹੁਣ ਚੱਲ ਹੀ ਜਾਣਾ।
ਰਮਨ, ਬੈਗ ਕੱਢ ਕੇ ਬੈਠੀ ਆ, ਕਿੱਥੇ ਚੱਲੀ ਆ?
ਤੁਸੀਂ ਮੈਨੂੰ ਨਾ ਹੀ ਪੁੱਛੋ ਤਾਂ ਚੰਗੀ ਗੱਲ ਆ।
ਲੈ ਦੱਸ, ਪੁੱਛੋ ਕਿਉਂ ਨਾ? ਕੀ ਗੱਲ ਹੋਈ ਆ, ਦੱਸ।
ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ।
ਉਹ ਨਹੀਂ, ਇੱਧਰ ਹੋ, ਇੱਥੇ ਬੈਠ ਪਹਿਲਾਂ। ਪਹਿਲਾਂ ਮੈਨੂੰ ਗੱਲ ਦੱਸ, ਕੀ ਗੱਲ ਹੋਈ ਆ?
ਮੰਮੀ ਨੂੰ ਹੀ ਪੁੱਛ ਲਓ ਕੀ ਗੱਲ ਹੋਈ ਆ।
ਨਹੀਂ, ਤੂੰ ਦੱਸ ਦੇ ਨਾ ਮੈਨੂੰ ਕੀ ਗੱਲ ਆ, ਕੱਪੜੇ ਕਿਹੜੀ ਗੱਲੋਂ ਪੈਕ ਕਰਨ ਡਈ ਆ?
ਮੰਮੀ ਕੋ ਪੁੱਛਿਆ, ਮੰਮੀ ਆਪਣੇ ਮੂੰਹੋਂ ਦੱਸਣਗੇ ਨਾ ਕੀ ਗੱਲ ਹੋਈ ਆ।
ਚੱਲ ਜੇ ਮੈਂ ਤੈਨੂੰ ਪੁੱਛਣ ਡਿਆ, ਮੈਨੂੰ ਦੱਸ ਤੇ ਦੇ ਕੀ ਗੱਲ ਆ।
ਗੱਲ ਕੀ ਹੋਣੀ ਐ, ਉਦੋਂ ਰੁਪਿੰਦਰ ਕੋ ਗਏ ਸੀ ਨਾ, ਰੁਪਿੰਦਰ ਨੇ ਕਿਤੇ ਪਿੱਛੇ ਮੰਮੀ ਨੂੰ ਫੋਨ ਲਾਤਾ ਤੇ ਪਤਾ ਨਹੀਂ ਕਿਹੜੀਆਂ ਗੱਲਾਂ ਵਧਾ ਚੜਾ ਕੇ ਦੱਸੀਆਂ। ਗੱਲ ਤੇ ਰਿਸ਼ਤੇ ਦੀ ਹੋਈ ਸੀ ਨਾ, ਸਿਆਪਾ ਤਾਂ ਨੇ ਸਾਡੇ ਘਰ ਪਾਤਾ ਤੇ ਮੰਮੀ ਨੇ ਅੱਜ ਮੇਰੇ ਵਾਲ ਫੜੇ ਐ।
ਹੈਂ, ਵਾਲ ਫੜੇ ਆ? ਇਹ ਕਿਦਾਂ ਦੀ ਗੱਲ ਕਰਨ ਡਈ?
ਹੋਰ ਕੀ, ਅੱਜ ਮੰਮੀ ਮੇਰੇ ਵਾਲਾਂ ਨੂੰ ਪਏ ਆ। ਮੈਂ ਤੁਹਾਡੇ ਕਹਿਣ ਤੇ ਪੁੱਛਿਆ ਸੀ ਨਾ ਰਿਸ਼ਤਾ, ਤੁਸੀਂ ਮੈਨੂੰ ਕਿਹਾ ਸੀ ਨਾ ਗੱਲ ਕਰ ਲਈ। ਇਹ ਚ ਮੈਂ ਕੀ ਮਾੜਾ ਕਰਤਾ?
ਕਿਹਾ ਤੇ ਮੈਂ ਹੀ ਪੁੱਛਣ ਵੱਲੋਂ, ਪਰ ਸਾਨੂੰ ਕੀ ਪਤਾ ਵੀ ਏਡੀ ਵੱਡੀ ਗੱਲ ਹੋ ਜਾਣੀ ਆ।
ਅੱਜ ਮੰਮੀ ਨੇ ਤੇ ਹੱਦ ਹੀ ਕਰਤੀ ਅੱਜ।
ਪਰ ਆਹ ਤੇ ਨਵੀਂ ਗੱਲ ਸੁਣ ਲਈ ਮੈਂ ਕਿ ਮੰਮੀ ਵਾਲਾਂ ਨੂੰ ਪੈ ਗਈ ਆਵੇ।
ਵੈਸੇ ਨਾ ਮੰਮੀ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਕੁੜੀ ਪਿੱਛੇ ਲੱਗ ਕੇ। ਮੈਂ ਵੀ ਘਰ ਦੀ ਨੂੰਹ ਆ, ਪਰ ਮੰਮੀ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ। 4 ਦਿਨ ਹੋ ਗਏ ਮੈਨੂੰ ਗੱਲਾਂ ਸੁਣਦੀ ਨੂੰ। ਪਹਿਲੇ ਉੱਥੇ ਰੁਪਿੰਦਰ ਦੀਆਂ ਗੱਲਾਂ ਸੁਣ, ਫੇਰ ਘਰ ਆਓ, ਹੁਣ ਮੰਮੀ ਨਹੀਂ ਕਿਸੇ ਪਾਸੇ ਲੱਗਣ ਦਿੰਦੀ। ਹੁਣ ਮੰਮੀ ਨੂੰ ਪਤਾ ਨਹੀਂ ਕਿਹੜੀਆਂ ਲੁੱਤੀਆਂ ਲਾ ਕੇ ਉਹਨੇ ਗੱਲਾਂ ਕੀਤੀਆਂ। ਮੈਂ ਤੇ ਉਹਦੀ ਨਨਾਣ ਦਾ ਹੀ ਰਿਸ਼ਤਾ ਪੁੱਛਿਆ ਸੀ ਨਾ, ਮੈਂ ਸੋਚਿਆ ਸੀ ਚੱਲ ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜਾਊਗਾ ਤਾਂ ਬੜੀ ਵਧੀਆ ਗੱਲ ਹੋਊਗੀ, ਪਰ ਮੈਨੂੰ ਕੀ ਪਤਾ ਸੀ ਕਿ ਆਹ ਸਿਆਪਾ ਪਾ ਦੇਣਾ ਸਾਡੇ ਘਰ। ਜੇ ਨਹੀਂ ਕਰਨਾ ਸੀ ਤੇ ਨਾ ਕਰ ਦਿੰਦੀ।
ਕੀ ਦੱਸਾਂ ਤੈਨੂੰ ਮੈਂ, ਮੈਂ ਸਗੋਂ ਤੇਰੇ ਨਾਲ ਉਦੋਂ ਝੂਠ ਮਾਰਿਆ। ਉਹਦਾ ਤਾਂ ਸੁਭਾਅ ਇੱਥੇ ਵੀ ਇਹੋ ਹੀ।
ਤੁਸੀਂ ਸੋਚੋ, ਜੇ ਉਹ ਇੱਥੇ ਫੋਨ ਤੇ ਕਪੱਤ ਇੰਨਾ ਪਾ ਸਕਦੀ ਹੈ ਤੇ ਸਹੁਰਿਆਂ ਤੇ ਕੀ ਕਰਦੀ ਹੋਊਗੀ, ਉੱਥੇ ਕਿੰਨਾ ਕੁ ਕਪੱਤ ਪਾਉਂਦੀ ਹੋਊਗੀ।
ਉਹਦਾ ਸੁਭਾਅ ਤੇ ਹੈ ਹੀ ਇਦਾਂ ਦਾ, ਤੈਨੂੰ ਪਤਾ ਤਾਂ ਹੈਗਾ ਸਾਰਾ। ਚੱਲ ਬਾਕੀ ਗੱਲਾਂ ਛੱਡ, ਮੰਮੀ ਨੂੰ ਤੇ ਨਹੀਂ ਵੱਧ ਘੱਟ ਬੋਲੀ ਕੁਛ?
ਮੈਂ ਨਹੀਂ ਕੁਛ ਵੀ ਮੰਮੀ ਨੂੰ ਬੋਲੀ।
ਜੇ ਕੁਛ ਬੋਲੀ ਆ ਤੇ ਹੁਣੇ ਜਾ ਕੇ ਮਾਫੀ ਮੰਗ ਲਾ।
ਮੈਂ ਨਹੀਂ ਮਾਫੀ ਮੰਗਣੀ।
ਜੇ ਇਦਾਂ ਦਾ ਕੋਈ ਸਟੈਪ ਚੁੱਕ ਲਿਆ ਨਾ ਘਰੋਂ ਜਾਣ ਵਾਲਾ, ਤੇ ਉਹਨਾਂ ਨੇ ਬਾਅਦ ਚ ਮੈਨੂੰ ਵੀ ਨਹੀਂ ਜਾਣ ਦੇਣਾ ਲੈਣ ਵਾਸਤੇ। ਇਦਾਂ ਕਰ, ਸਮਾਨ ਫੜ ਤੇ ਰੱਖ ਬਾਰੀ ਦੇ ਵਿੱਚ, ਕਿਤੇ ਨਹੀਂ ਜਾਣਾ।
ਠੀਕ ਹੈ।
ਆ ਤੇ ਗਏ ਆ ਲੱਗਦਾ ਬੰਬੀ ਤੋਂ, ਇਹਨਾਂ ਨਾਲ ਕਰਦੀ ਆ ਗੱਲ। ਦੁਪਹਿਰੇ ਕਰਨਾ ਕੀ ਆ, ਵਿਹਲੇ ਹੀ ਆ, ਇਹੋ ਕੰਮ ਕਰ ਆਉਂਦੇ ਆ। ਆ ਗਏ ਜੇ?
ਹਾਂਜੀ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਆ।
ਹਾਂ, ਦੱਸੋ।
ਦੱਸਣਾ ਕੀ ਆ, ਤੁਹਾਨੂੰ ਵੀ ਪਤਾ ਵਾ ਸੋਨਾ ਦਿਨੋਂ ਦਿਨ ਮਹਿੰਗਾ ਹੋਣ ਡਿਆ ਵਾ। ਅੱਜ ਨਹੀਂ ਤਾਂ ਕੱਲ ਸੰਦੀਪ ਦਾ ਰਿਸ਼ਤਾ ਤੇ ਕਿਤੇ ਨਾ ਕਿਤੇ ਕਰਨਾ ਹੀ ਆ ਆਪਾਂ। ਬਣਾਇਆ ਹੋਊ ਨਾ ਸੋਨਾ, ਥੋੜਾ ਜਿਹਾ ਭਾਰ ਹੌਲਾ ਹੋ ਜਾਊਗਾ। ਮੇਰਾ ਇਰਾਦਾ ਸੀ ਮੈਂ ਤੇ ਤਿਆਰ ਹੋਈ ਆ, ਜਿਹੜੀ ਕਿ ਸ਼ਹਿਰੋਂ ਨਾ ਹੋਈਏ।
ਪਰ ਰਮਨ, ਉਹ ਤੇ ਤੇਰੀ ਗੱਲ ਠੀਕ ਆ, ਤੇ ਜਰਾ ਕੁ ਝੋਨੇ ਤੱਕ ਖਲੋ ਜਾਂਦੀ ਹਾਂ ਤੇ ਮੁੜ ਕੇ ਬਣਾ ਲੈਂਦੇ। ਹੁਣ ਜਿਹੜੇ ਪੈਸੇ ਆ ਘਰ ਕਿਤੇ ਲੋੜ ਹੀ ਪੈ ਜਾਂਦੀ ਆ ਤੇ ਮੁੜ ਕੇ ਐਡੇ ਟਾਈਮ ਕਿੱਥੋਂ ਲਿਆਉਣੇ ਆ? ਅੱਜ ਕੱਲ੍ਹ ਤੇ ਆੜ੍ਹਤੀਏ ਵੀ ਜਵਾਬ ਦੇ ਦਿੰਦੇ ਹੁੰਦੇ ਆ ਵੀ ਗਾੜੀ ਉਹਨਾਂ ਕੀ ਪਤਾ ਝੋਨਾ ਚੁੱਕਣਾ ਕਿ ਨਹੀਂ ਚੁੱਕਣਾ।
ਕੱਖ ਨਹੀਂ ਹੁੰਦਾ, ਹੈਗੇ ਆ ਪੈਸੇ। ਐਵੇਂ ਨਾ ਆਲੇ ਟਾਲੇ ਜੇ ਮਾਰੋ, ਮੁੜ ਕੇ ਖਰਚਾ ਇਕੱਠਾ ਪਿਆ ਨਾ ਫੇਰ ਇੰਨੇ ਪੈਸੇ ਕਿੱਥੋਂ ਕੱਢਣੇ ਆ? ਚੁੱਪ ਕਰਕੇ ਤੇ ਆ ਜਾਓ, ਮੈਂ ਤਿਆਰ ਹੋਈ ਆ, ਏਦਾਂ ਹੀ ਹੋਈ ਆ ਸ਼ਹਿਰੋਂ।
ਚੱਲ ਤੂੰ ਕਿਹੜਾ ਫਿਰ ਜਿੱਤ ਹਾਰਦੀ ਹੁੰਦੀ ਆ, ਚੱਲ।
ਜਿੱਦ ਕਾਹਦੀ ਆ, ਮੈਂ ਤਾਂ ਤੁਹਾਡਾ ਹੀ ਸੋਚਣ ਡਈ ਆ। ਆ ਜਾਓ ਹੁਣ। ਸੰਦੀਪ ਤੇ ਲੱਗਦਾ ਸੁੱਤੀ ਆ। ਸੰਦੀਪ, ਸੌਂ ਗਈ ਆ?
ਆ ਜਾਓ ਮੰਮੀ।
ਉੱਠ ਤਾਂ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਆ।
ਸਲਾਹ ਕਰਨੀ ਮੰਮੀ?
ਆਹੋ, ਮੇਰੀ ਗੱਲ ਸੁਣ, ਤੇਰੇ ਡੈਡੀ ਆਏ ਸੀ ਬੰਬੀ ਤੋਂ ਤੇ ਮੇਰਾ ਇਰਾਦਾ ਸੀ ਜਰੀਕ ਨਾ ਹੀ ਸ਼ਹਿਰੋਂ ਹੋਈਏ।
ਅੱਛਾ। ਮੰਮੀ, ਕੰਮ ਹੀ ਸ਼ਹਿਰ?
ਕੰਮ ਕੁਮ ਕਾਹਦਾ ਹੋਣਾ ਵਾ, ਸੋਨਾ ਦਿਨੋਂ ਦਿਨ ਮਹਿੰਗਾ ਹੋਣ ਡਿਆ ਵਾ। ਮੇਰਾ ਇਰਾਦਾ ਸੀ ਤੇਰੇ ਵਾਸਤੇ ਥੋੜਾ ਜਿਹਾ ਬਣਾ ਕੇ ਤੇ ਰੱਖ ਲੈਂਦੇ, ਸੈੱਟ ਬਣਾਉਣ ਦਾ ਇਰਾਦਾ ਵਾ। ਤੂੰ ਨਾਲ ਜਾਣਾ ਵਾ ਸਾਡੇ?
ਮੰਮੀ, ਮੈਂ ਨਾਲ ਨਹੀਂ ਜਾਣਾ, ਗਰਮੀ ਬੜੀ ਆ। ਤੇ ਨਾਲੇ ਮੇਰੀ ਇੱਕ ਗੱਲ ਸੁਣੋ, ਜਿੱਦਾਂ ਦਾ ਭਾਬੀ ਦਾ ਸੈੱਟ ਵਾ ਨਾ, ਮੈਨੂੰ ਸੇਮ ਉਦਾਂ ਦਾ ਹੀ ਚਾਹੀਦਾ ਵਾ। ਇਹ ਨਾ ਹੋਵੇ ਹੋਰ ਕੋਈ ਤੁਸੀਂ ਚੁੱਕ ਲਿਆਓ ਤੇ ਮੈਂ ਰੱਖਣਾ ਨਹੀਂ ਹੈਗਾ।
ਪੁੱਤ, ਕਿੱਦਾਂ ਦੀਆਂ ਗੱਲਾਂ ਡਈਆਂ ਕਰਨ, ਹੁਣ ਤੇ ਵੰਨ ਸਵੰਨੇ ਡਿਜ਼ਾਈਨ ਚੱਲੇ ਆ। ਉਹ ਡਿਜ਼ਾਈਨ ਨੂੰ ਤੇ ਹੁਣ ਨਾ ਕਿੰਨਾ ਟਾਈਮ ਹੋਇਆ ਬਣਾਏ ਨੂੰ, ਪੁਰਾਣਾ ਹੋ ਗਿਆ ਵਾ, ਤੇ ਨਵੇਂ ਡਿਜ਼ਾਈਨ ਦਾ ਕੋਈ ਲਿਆਉਂਗੀ। ਤੇ ਜੇ ਤੂੰ ਕਹਿੰਨੀ ਆ ਤੇ ਉਹਦੇ ਨਾਲ ਦਾ ਬਣਾ ਦਿੰਨੀ ਆ, ਤੇ ਤੇਰੀ ਮਰਜ਼ੀ ਆ, ਪੈਸੇ ਖਰਚਣੇ ਹੀ ਤੇ ਪਾਉਣਾ ਵਾ ਤੂੰ।
ਮੰਮੀ, ਮੈਨੂੰ ਉਦਾਂ ਦਾ ਹੀ ਚਾਹੀਦਾ ਸੈੱਟ, ਮੈਨੂੰ ਉਹ ਸੋਹਣਾ ਬੜਾ ਲੱਗਦਾ ਵਾ।
ਚੱਲ ਫਿਰ ਉਹਨੂੰ ਮੈਂ ਕਹਿੰਨੀ ਆ ਵੀ ਆਪਣਾ ਸੈੱਟ ਫੜਾ ਦੇ ਮੈਨੂੰ, ਤੂੰ ਨਾਲ ਲੈ ਜਾਨੀ ਆ। ਹੁਣ ਮੈਨੂੰ ਵੀ ਨਹੀਂ ਪਤਾ, ਉੱਥੇ ਤਾਂ ਕਈ ਰੰਗ ਬਰੰਗੇ ਡਿਜ਼ਾਈਨ ਹੁੰਦੇ ਆ।
ਕੋਈ ਗੱਲ ਨਹੀਂ, ਲੈ ਜਾਓ ਭਾਬੀ ਕੋਲੋਂ ਸੈੱਟ।
ਤੇ ਚੂੜੀਆਂ ਮੈਨੂੰ ਦੱਸ ਦੇ ਵੀ ਦੋ ਬਣਾਉਣੀਆਂ ਵਾ ਕਿ ਇੱਕੋ ਮੋਟਾ ਗਜਰਾ ਬਣਾ ਦਾਂ। ਮੁੜ ਕੇ ਨਾ ਮੈਨੂੰ ਕਹੀਂ ਵੀ ਉਹਨੂੰ ਦੋ ਪਾਈਆਂ ਮੰਮੀ ਤੇ ਮੈਨੂੰ ਇੱਕੋ ਬਣਾ ਕੇ ਦਿੱਤੀ ਆ।
ਉਹ ਮੰਮੀ, ਕੋਈ ਗੱਲ ਨਹੀਂ, ਆਪਣੀ ਮਰਜ਼ੀ ਵੇਖ ਲਿਓ ਤੁਸੀਂ।
ਪੁੱਤ, ਮੈਂ ਆਪਣੀ ਮਰਜ਼ੀ ਕਾਹਦੀ ਕਰਨੀ ਆ, ਸਮਾਨ ਤੇ ਤੁਸੀਂ ਪਾਉਣਾ ਵਾ।
ਮੰਮੀ, ਡੈਡੀ ਨਾਲ ਸਲਾਹ ਕਰ ਲਿਓ, ਜੇ ਉਹ ਕਹਿਣਗੇ ਦੋ ਬਣਾਉਣੀਆਂ ਤੇ ਦੋ ਬਣਵਾ ਲਿਓ।
ਚੱਲ ਠੀਕ ਆ, ਮੈਂ ਰੁਪਿੰਦਰ ਨੂੰ ਕਹਿੰਨੀ ਆ।
ਹੁਣ ਤੁਹਾਨੂੰ ਵੀ ਪਤਾ ਵਾ, ਪੈਸੇ ਦਾ ਹਿਸਾਬ ਕਿਤਾਬ ਵੀ ਤੇ ਲਾਉਣਾ ਹੀ ਪੈਣਾ ਵਾ ਨਾ।
ਆਹੋ, ਡੈਡੀ ਤੇਰੇ ਤਾਂ ਅੱਗੇ ਹੀ ਕਹਿਣ ਡਏ ਆ ਵੀ ਝੋਨੇ ਦੇ ਪੈਸੇ ਆ ਲੈਂਦੇ, ਪਰ ਮੈਨੂੰ ਪਤਾ ਨਾ ਝੋਨਾ ਡੀਕਦੇ ਰਹੇ ਨਾ 10,000 ਦਾ ਏਦਾਂ ਹੀ ਰੇਟ ਵਿੱਚ ਫਰਕ ਪੈ ਜਾਣਾ ਈ।
ਚਲੋ ਕੋਈ ਗੱਲ ਨਹੀਂ, ਪੁੱਛ ਲਿਓ ਡੈਡੀ ਨੂੰ ਕੀ ਕਹਿੰਦੇ ਆ ਫਿਰ।
ਚੱਲ ਪਹਿਲਾਂ ਉਹਦੇ ਵੱਲੋਂ ਤਾਂ ਹੋ ਕੇ ਆਵਾਂ ਵੀ ਮੈਨੂੰ ਕੱਢ ਕੇ ਦੇ ਸੈੱਟ, ਤੇ ਅਸੀਂ ਸ਼ਹਿਰ ਜਾਣਾ ਵਾ।
ਆਹੋ, ਲੈ ਆਓ, ਕੋਈ ਗੱਲ ਨਹੀਂ ਤੁਸੀਂ ਉੱਥੋਂ।
ਰੁਪਿੰਦਰ। ਗੱਲ ਸੁਣ ਹੈ ਮੇਰੀ।
ਹਾਂਜੀ, ਦੱਸੋ। ਹਾਂਜੀ।
ਮੈਂ ਆਈ ਆ ਤੇਰੇ ਵੱਲ ਕੰਮ।
ਦੱਸੋ ਕੀ ਕੰਮ ਆ?
ਦੱਸਣਾ ਕੀ ਆ, ਜਿਹੜਾ ਤੈਨੂੰ ਵਿਆਹ ਤੇ ਹੀ ਸੈੱਟ ਪਾਇਆ ਸੀ ਨਾ, ਉਹ ਮੈਨੂੰ ਸੈੱਟ ਦੇ ਹਾਂ ਜਰਾ, ਉਹ ਚਾਹੀਦਾ ਵਾ ਮੈਨੂੰ।
ਹਾਂਜੀ। ਸੈੱਟ? ਉਹ ਤੁਸੀਂ ਕੀ ਕਰਨਾ ਹੈ?
ਮੈਨੂੰ ਚਾਹੀਦਾ ਵਾ, ਮੈਂ ਜਰਾ ਕੁ ਸ਼ਹਿਰ ਜਾਣਾ ਸੀ, ਨਾਲ ਖੜਨਾ ਵਾ।
ਕਰਨਾ ਕੀ ਹੈ, ਦੱਸੋ ਸਹੀ।
ਕਰਨਾ ਕੀ ਆ, ਉਹਦੇ ਨਾਲ ਦਾ ਬਣਾ ਕੇ ਲਿਆਉਣਾ ਵਾ।
ਨਾਲ ਦਾ ਬਣਾ ਕੇ ਲਿਆਉਣਾ ਵਾ? ਮੰਮੀ, ਉਹ ਤੇ ਰਿਵਾਜ ਹੀ ਪੁਰਾਣਾ ਵਾ, ਉਹਦੇ ਨਾਲ ਤਾਂ ਤੁਸੀਂ ਬਣਾ ਕੇ ਕੀ ਕਰਨਾ ਹੁਣ?
ਕੋਈ ਗੱਲ ਨਹੀਂ, ਪੁਰਾਣਾ ਵਾ ਤੇ ਤੂੰ ਮੈਨੂੰ ਕੱਢ ਕੇ ਦੇ, ਮੈਂ ਤੇ ਤਿਆਰ ਹੀ ਆ, ਏਦਾਂ ਹੀ ਸ਼ਹਿਰ ਚਲ ਜਾਣਾ ਵਾ। ਤੇਰੇ ਡੈਡੀ ਨਾਲ ਮੈਂ ਕੀਤੀ ਆ ਸਲਾਹ, ਤੋਂ ਕਹਿਣ ਡੇ ਜਾਂ ਫੜ ਲਿਆ।
ਮੰਮੀ, ਉਹ ਤੇ ਵੇਖਣਾ ਪੈਣਾ ਵਾ, ਪਤਾ ਨਹੀਂਗਾ ਕਿੱਥੇ ਰੱਖਿਆ ਵਾ। ਕੋਈ ਨੀ, ਲੱਭ ਦਿੰਨੀ ਆ ਤੇ ਫੜਾ ਦਿੰਨੀ ਆ ਤੁਹਾਨੂੰ ਫਿਰ।
ਚੱਲ ਲੱਭ ਫਿਰ, ਅਸੀਂ ਤੇ ਤਿਆਰ ਹੀ ਆ, ਬਸ ਅਸੀਂ ਜਾਣਾ ਹੀ ਆ ਹੁਣ ਸ਼ਹਿਰ, ਤੇ ਛੇਤੀ ਕਰ, ਮੁੜ ਕੇ ਧੁੱਪ ਬੜੀ ਚੜ ਜਾਣੀ ਆ, ਗਰਮੀ ਦੇ ਵਿੱਚ ਨਾ ਔਖਾ ਹੋ ਜਾਂਦਾ ਜਾਣਾ ਆਉਣਾ। ਹੋਗਾ ਤੇ ਦੇ ਸਾਨੂੰ ਲੱਭ ਕੇ।
ਚੱਲ ਵੇਖਦੀ ਆ ਜਾ ਕੇ। ਇਹਨਾਂ ਨੇ ਤੇ ਨਾ ਸੈੱਟ ਵਾਲੀ ਗੱਲ ਕਹਿ ਕੇ ਨਾ ਮੈਨੂੰ ਤੇ ਟੈਨਸ਼ਨ ਪਾ ਕੇ ਰੱਖ ਦਿੱਤੀ ਆ। ਉਹ ਤੇ ਮੇਰੇ ਦਿਮਾਗ ਦੇ ਵਿੱਚ ਨਹੀਂ ਆਇਆ, ਉਹ ਤੇ ਮੈਂ ਉਦੋਂ ਪਿੰਡ ਫੜਾ ਆਈ ਸੀ ਜਦੋਂ ਵਿਆਹ ਗਏ ਸੀ। ਹੁਣ ਕੀ ਜਵਾਬ ਦੇਵਾਂ ਇਹਨਾਂ ਨੂੰ? ਇਹਨਾਂ ਨੇ ਕਹਿਣਾ ਵਾ ਖਰੇ ਜਾਣ ਕੇ ਉੱਥੇ ਫੜਾ ਆਈ ਆ, ਤੇ ਇੰਨੀ ਵਾਰ ਗਏ ਵੀ ਆ ਪਿੰਡ ਤੇ ਦਿਮਾਗ 'ਚ ਇੰਨੀ ਗੱਲ ਹੀ ਨਹੀਂ ਆਈ ਵੀ ਆਉਂਦੇ ਆਉਂਦੇ ਨੂੰ ਫੜੀ ਆਈਏ ਤੇ ਘਰ ਲੈ ਆਈਏ। ਹੁਣ ਕੀ ਕਰਾਂ? ਇਹ ਵੀ ਪਤਾ ਨਹੀਂ ਕਿੱਥੇ ਆ। ਇਹਨਾਂ ਨਾਲ ਹੀ ਕਰਦੀ ਆ ਗੱਲ ਵੀ ਆਹ ਗੱਲਬਾਤ ਵਾ ਤੇ ਕੀ ਕਰਾਂ ਹੁਣ। ਜੇ ਸਿੱਧਾ ਇਹਨਾਂ ਨੂੰ ਜਵਾਬ ਦਿੱਤਾ ਨਾ, ਇਹਨਾਂ ਤੇ ਗਲਤ ਮਤਲਬ ਸਮਝਣਾ ਵਾ ਵੀ ਤੂੰ ਪਿੰਡ ਜਾਣ ਕੇ ਦੇ ਕੇ ਆਈ ਆ। ਇਹਨਾਂ ਨੂੰ ਹੀ ਪੁੱਛਦੀ ਆ ਪਹਿਲਾਂ। ਕਿੱਥੋਂ ਆਏ ਤੁਸੀਂ?
ਉਹ ਮੈਂ ਇੱਥੇ ਗਿਆ ਸੀ ਮਾੜਾ ਜਿਹਾ ਸ਼ਹਿਰ ਤੱਕ।
ਕੰਮ ਹੀ ਕੋਈ ਤੁਸੀਂ ਦੱਸ ਕੇ ਨਹੀਂ ਗਏ?
ਉਹ ਕੰਮ ਇਦਾਂ ਹੀ ਨਿੱਕਾ ਜਿਹਾ ਸੀ, ਆ ਗਿਆ ਮੈਂ ਛੇਤੀ। ਕਿਉਂ?
ਉਦਾਂ ਹੀ।
ਕਿਹਨੂੰ ਵੇਖਣ ਡਈ ਇੱਥੇ?
ਤੁਹਾਨੂੰ ਹੀ ਉਡੀਕਣ ਡਈ ਸੀ ਮੈਂ ਤੇ ਵੇਖਣਾ ਹੀ ਵੀ ਸ਼ਾਇਦ ਬਾਹਰ ਕਿਤੇ ਬੈਠੇ ਹੋਣੇ ਸੀ।
ਉਹ ਬਾਹਰ ਨਹੀਂ, ਉਹ ਸਮਾਨ ਜਿਹਾ ਫੜਾਉਣਾ ਸੀ ਕਿਸੇ ਮੁੰਡੇ ਨੂੰ ਤੇ ਉਹ ਦੇ ਕੇ ਤੇ ਆ ਗਿਆ।
ਅੱਛਾ ਅੱਛਾ, ਤੇ ਉਹ ਮੈਂ ਕਰਨੀ ਆ ਗੱਲ ਤੁਹਾਡੇ ਨਾਲ।
ਦੱਸੋ।
ਜਿਹੜਾ ਮੇਰੇ ਵਾਲਾ ਸੈੱਟ ਨਹੀਂ ਸੀ, ਉਹ ਮੰਮੀ ਆਏ ਸੀ ਮੇਰੇ ਵੱਲ ਰਸੋਈ ਦੇ ਵਿੱਚ।
ਹੂੰ। ਆਹੋ।
ਤੇ ਕਹਿੰਦੇ ਆ ਵੀ ਉਹ ਵਾਲਾ ਸੈੱਟ ਮੈਨੂੰ ਦੇ।
ਹੂੰ।
ਪਤਾ ਨਹੀਂ ਉਹਦੇ ਨਾਲ ਦਾ ਖਰੇ ਬਣਾਉਣਾ ਵਾ ਕਿ ਕੀ ਕਰਨਾ, ਹੁਣ ਸੱਚ ਦਾ ਤੇ ਮੈਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਗੱਲ ਵਾ ਵਿੱਚ।
ਹੂੰ।
ਤੇ ਉਹ ਸੈੱਟ ਡਏ ਆ ਮੰਗਣ।
ਤੇ ਉਹ ਤਾਂ ਤੁਹਾਨੂੰ ਪਤਾ ਵਾ, ਉਦੋਂ ਜਦੋਂ ਗਏ ਨਹੀਂ ਉੱਥੇ ਵਿਆਹ ਭੂਆ ਦੇ ਮੁੰਡੇ ਦੇ, ਉਦੋਂ ਆਉਂਦੀ ਜਾਂਦੀ ਉਹ ਹਨੇਰਾ ਹੋ ਗਿਆ ਸੀ ਤੇ ਮੈਂ ਤਾਂ ਫੜਾ ਆਈ ਸੀ ਉਦੋਂ ਪਿੰਡ ਮੰਮੀ ਨੂੰ, ਚੱਲ ਇੱਥੇ ਰੱਖ ਛੱਡੇ ਤੇ ਬਾਅਦ ਚ ਲੈ ਜਾਂਗੇ।
ਆਹੋ। ਹੂੰ। ਆਹੋ।
ਤੇ ਉਹ ਇੰਨਾ ਦਿਮਾਗ ਨੇ ਮੇਰੇ ਕੰਮ ਨਹੀਂ ਕੀਤਾ, ਮੁੜ ਕੇ ਲੈ ਹੀ ਆਈ ਉੱਥੋਂ ਜਾ ਕੇ। ਉਹ ਤਾਂ ਪਿੰਡ ਪਿਆ ਵਾ ਉਦੋਂ ਦਾ। ਤੇ ਹੁਣ ਮੈਨੂੰ ਇਹ ਦੱਸੋ ਵੀ ਕੀ ਜਵਾਬ ਦੇਵਾਂ ਮੈਂ ਇਹਨਾਂ ਨੂੰ ਵੀ ਕਿੱਥੇ ਆ ਤੇ ਕਿੱਥੇ ਨਹੀਂ, ਉਹ ਤਾਂ ਮੰਗਣ ਦੇ ਆ।
ਉਹ ਮੇਰੀ ਗੱਲ ਸੁਣ, ਟੈਨਸ਼ਨ ਕਿਉਂ ਲੈਣ ਡਈ ਆ ਤੂੰ? ਸਿੱਧਾ ਮੰਮੀ ਨੂੰ ਕਹਿ ਦਿੰਦੀ ਵੀ ਪਿੰਡ ਪਿਆ ਵਾ, ਤੇ ਕੋਈ ਗੱਲ ਨਹੀਂ, ਜੇ ਜ਼ਿਆਦਾ ਜ਼ੋਰ ਪਾਉਣਗੇ ਤੇ ਇੱਕ ਦੋ ਦਿਨ ਚ ਲਿਆ ਦਿੰਦੇ ਇਹਨਾਂ ਨੂੰ, ਅਸੀਂ ਕਿਹੜਾ ਵੇਚਤਾ ਵਾ।
ਪਤਾ ਨਾ ਗੱਲ ਕੀ ਆ, ਮੰਗ ਵੀ ਹੁਣ ਉਹਨਾਂ ਨੇ ਪੈਰ ਤੇ ਲਿਆ ਵਾ।
ਹਾਂ।
ਤੇ ਹੁਣ ਇਹਨਾਂ ਦੇ ਮੈਨੂੰ ਵੀ ਨਹੀਂ ਪਤਾ ਵੀ ਕਿੱਥੇ ਜਾਣਾ ਵਾ ਤੇ ਕਿੱਥੇ ਨਹੀਂ।
ਜਾਣਾ ਕਿੱਥੇ ਇਹਨਾਂ ਨੇ ਲੈ ਕੇ ਉਹ?
ਤੁਸੀਂ ਤਾਂ ਇੰਨੀ ਗੱਲ ਕਹਿਣ ਦੇ ਆ ਵੀ ਜਾ ਕੇ ਤੇ ਕਹਿ ਦੇ, ਤੇ ਪਰ ਉਹਦਾ ਤੁਹਾਨੂੰ ਪਤਾ ਨਹੀਂ ਨਾ ਗਾੜੀਓ।
ਆਹੋ। ਤੇ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾ।
ਉਹਨੇ ਇਹ ਥੋੜਾ ਸਮਝਣਾ ਵਾ ਵੀ ਚੱਲ ਪਿੰਡ ਦਿੱਤਾ ਵਾ ਤੇ ਉੱਥੇ ਪਿਆ ਹੀ ਆ। ਉਹਨੇ ਤਾਂ ਗਾੜੀਓ ਇੰਨੀ ਗੱਲ ਹੀ ਕਹਿਣੀ ਆ, ਲੈ ਖਰੇ ਜਾਣ ਕੇ ਫੜਾ ਕੇ ਆਈ ਆ ਉੱਥੇ।
ਮੈਂ ਕਹਿ ਦਿੰਦਾ ਮੰਮੀ ਨੂੰ ਫਿਰ, ਜੇ ਤੂੰ ਨਹੀਂ ਕਹਿਣਾ ਤੇ।
ਨਾ।
ਮੈਨੂੰ ਤੇ ਪਤਾ ਹੀ ਆ ਨਾ ਵੀ ਉੱਥੇ ਪਿਆ ਵਾ, ਜੇ ਤੇਰੇ ਤੇ ਨਾ ਯਕੀਨ ਕਰਨਗੇ ਤੇ।
ਚੱਲ ਵੇਖ ਲਓ ਹੁਣ ਜੋ ਜਵਾਬ ਦੇਣਾ ਵਾ ਦੇ ਦਿਓ ਉਹਨਾਂ ਨੂੰ, ਤੇ ਪਤਾ ਨਹੀਂ ਉਹ ਸ਼ਹਿਰ ਚੱਲੇ ਈ, ਉਹ ਕੀ ਕਰਨਾ ਵਾ। ਕੁੜੀ ਆਖਦੀ ਕੁਛ ਬਣਾਉਣਾ ਹੋਣਾ ਹੋਰ ਉਹਨਾਂ ਨੇ ਕਰਨਾ। ਚੱਲ ਰਹਿਣ ਦਿਓ ਤੁਸੀਂ, ਫੇਰ ਤੁਹਾਨੂੰ ਪਤਾ ਸਹੀ ਬੋਲਣ ਲੱਗੇ ਵੇਖਣਾ ਨੀ ਉਹਨਾਂ ਨੇ ਕੁਝ ਵੀ। ਤੇ ਮੈਂ ਆਪੇ ਕੋਈ ਨਹੀਂ ਕਹਿ ਦਿੰਦੀ ਉਹਨਾਂ ਨੂੰ ਵੀ ਪਿੰਡ ਦਿੱਤਾ ਵਾ, ਕੋਈ ਨਹੀਂ ਨਾ ਹੋਵੇ ਕੱਲ ਨੂੰ ਜਾ ਕੇ ਲੈ ਆਵਾਂਗੇ।
ਓਏ ਆਹ ਤੂੰ ਸਿੱਧੀ ਸੱਚਾਈ ਦੱਸ ਉਹਨਾਂ ਨੂੰ, ਤੂੰ ਕਾਹਲੀ ਡਰਨ ਡਈ ਆ? ਦੱਸ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਜਾਂ ਤੇ ਹੋਏ ਵੀ ਅਸੀਂ ਵੇਚਤਾ ਵਾ।
ਚੱਲ ਆ ਜਾਓ ਫਿਰ ਕੋਈ।
ਨੀ ਰੁਪਿੰਦਰ, ਤੈਨੂੰ ਮੈਂ ਕੀ ਕਿਹਾ ਵਾ? ਕੀ ਹੱਥ ਪੈਰ ਜੇ ਮਾਰੀ ਜਾਣ ਡਈ ਆ?
ਮੰਮੀ ਹੱਥ ਪੈਰ ਕੀ ਮਾਰਨੇ ਆ, ਸੋਨਾ ਨਹੀਂ ਲੱਭਣ ਦਿਆ, ਪਤਾ ਨਹੀਂ ਕਿੱਥੇ ਰੱਖਿਆ ਗਿਆ ਵਾ।
ਰੱਖਿਆ ਗਿਆ ਵਾ?
ਕੋਈ ਨਹੀਂ ਵੇਹਨੀ ਆ ਦੂਸਰੀ ਅਲਮਾਰੀ 'ਚ, ਮੈਂ ਸਟੋਰ ਵਾਲੀ 'ਚ ਨਾ ਕਿਤੇ ਪਿਆ ਹੋਵੇ, ਇੱਧਰ ਤਾਂ ਹੈ ਨਹੀਂ ਆ ਕਿਤੇ ਵੀ।
ਤੇਰਾ ਦਿਮਾਗ ਠੀਕ ਵੀ ਹੈਗਾ ਕਿ ਨਹੀਂ? ਉਹ ਹੈਗੀ ਰੁਪਈਏ 2 ਰੁਪਈਆਂ ਦੀ ਚੀਜ਼ ਆ ਵੀ ਜਿੱਥੇ ਜੀ ਕੀਤਾ ਉੱਥੇ ਸੁੱਟਤੀ।
ਉਹ ਮੰਮੀ ਹੈਗਾ ਤੇ ਘਰੇ ਹੀ ਆ ਨਾ, ਉਧਰ ਹੋਣਾ ਵਾ ਪਿਆ।
ਵੇਖਾਂ ਉਧਰ ਹੁਣਾ ਵਾ ਪਿਆ ਨਾ, ਇੱਥੇ ਕੁੰਭ ਦਾ ਮੇਲਾ ਲੱਗਾ ਵਾ ਵੀ ਜਿੱਥੇ ਗਵਾਚ ਗਿਆ ਵਾ। ਨਾ ਤੇਰੇ ਅੰਦਰ ਮੈਂ ਆਵਾਂ, ਨਾ ਕਿਤੇ ਸੰਦੀਪ ਆਵੇ, ਤੇ ਕਿੱਥੇ ਰੱਖ ਲਿਆ ਤੂੰ? ਨਾਲੇ ਇੰਨੀਆਂ ਮਹਿੰਗੀਆਂ ਚੀਜ਼ਾਂ ਜਿਹੜੀਆਂ ਵਾ ਉਹ ਕਿੱਦਾਂ ਰੱਖੀ ਦੀਆਂ ਵਾ? ਦਿਮਾਗ ਨਹੀਂ ਕੰਮ ਕਰਦਾ? ਜੇ ਨਹੀਂ ਹੀ ਸਾਂਭਣ ਜੋਗੀ ਹੈਗੀ ਤੇ ਮੈਨੂੰ ਫੜਾ ਦਿੰਦੀ, ਮੈਂ ਰੱਖ ਲੈਂਦੀ। ਹੁਣ ਹੌਲੀ ਜੀ ਨਾਲ ਕਹਿ ਤਾ ਮੰਮੀ ਪਤਾ ਨਹੀਂ ਕਿੱਥੇ ਰੱਖਿਆ ਗਿਆ ਵਾ। ਹੱਦ ਹੋ ਗਈ ਤੇਰੇ ਵਾਲੀ ਤੇ ਉਹੀ।
ਮੰਮੀ ਦੱਸ ਤੁਸੀਂ ਤਾਂ ਇਦਾਂ ਕਰਨ ਦੇ ਆ ਜਿੱਦਾਂ ਗਵਾਚ ਗਿਆ ਹੁੰਦਾ ਵਾ। ਮੈਂ ਕਹਿੰਦੀ ਆ ਵੀ ਰੱਖਿਆ ਗਿਆ ਵਾ ਕਿਤੇ, ਪਤਾ ਨਹੀਂ ਵੀ ਹੁਣ ਇੱਧਰਲੇ ਬੈੱਡ 'ਚ ਵਾ ਕਿ ਜਾਂ ਅਲਮਾਰੀ ਦੇ ਵਿੱਚ ਵਾ। ਮੈਂ ਇਹ ਗੱਲ ਕਰਨ ਦਈ ਆ, ਤੁਸੀਂ ਤਾਂ ਮੈਨੂੰ ਸ਼ਦੈਣ ਬਣਾਤਾ ਉਦਾਂ ਹੀ ਵੀ ਤੂੰ ਗਵਾ ਦਿੱਤਾ ਵਾ। ਇਹ ਵਾਲੀ ਗੱਲ ਤੇ ਹੋਈ ਨਹੀਂ ਵਿੱਚ।
ਨਾਲੇ ਸ਼ਦੈਨ ਤੂੰ ਮੈਨੂੰ ਬਣਾਇਆ ਵਾ ਕਿ ਜਾਂ ਮੈਂ ਤੈਨੂੰ ਬਣਾਇਆ ਵਾ?
ਮੰਮੀ ਤੁਸੀਂ ਮੈਨੂੰ ਸਿੱਧਾ ਦੱਸੋ, ਤੁਸੀਂ ਸੈੱਟ ਕਰਨਾ ਕੀ ਆ? ਸਾਨੂੰ ਵੀ ਤਾਂ ਪਤਾ ਲੱਗੇ ਨਾ। ਮੁੜ ਕੇ ਮੈਂ ਕੱਲ ਨੂੰ ਤੁਹਾਡੇ ਹੱਥ ਫੜਾ ਦਾਂ ਤੇ ਮੁੜ ਕੇ ਮੈਂ ਮੁੜ ਕੇ ਵੇਂਦੀ ਰਵਾਂ ਵੀ ਸੈੱਟ ਕਿੱਥੇ ਗਿਆ ਵਾ।
ਮੇਰੀ ਸੁਣ ਗੱਲ, ਜੇ ਸਿੱਧੀ ਗੱਲ ਸੁਣਨੀ ਆ ਤੇ ਸੰਦੀਪ ਵਾਸਤੇ ਸੈੱਟ ਬਣਾਉਣਾ ਵਾ। ਉਹ ਕਹਿੰਦੀ ਵੀ ਮੈਨੂੰ ਭਾਬੀ ਵਾਲਾ ਸੈੱਟ ਪਸੰਦ ਵਾ, ਜਿੱਦਾਂ ਦਾ ਉਹਨੂੰ ਬਣਾ ਕੇ ਦਿੱਤਾ ਨਾ ਮੇਰਾ ਉਦਾਂ ਦਾ ਬਣਾ ਕੇ ਲਿਆਓ। ਉਹ ਤੇ ਬਸ ਮੈਂ ਡਿਜ਼ਾਈਨ ਹੀ ਉੱਥੇ ਵਿਖਾ ਲੈਣਾ ਵਾ।
ਉਹ ਤੇ ਵੈਸੇ ਪੁਰਾਣੇ ਰਿਵਾਜ ਦਾ, ਉਹਦਾ ਅੱਜ ਕੱਲ ਇਹਨੇ ਕੀ ਪਾਉਣਾ?
ਚੱਲ।
ਹੁਣ ਨਵੇਂ ਰਿਵਾਜ ਦਾ ਬਣਾਵੇ, ਕਿੰਨੇ ਸੋਹਣੇ ਡਿਜ਼ਾਈਨ ਵਾ ਉਹਦੇ ਵਿੱਚ।
ਜਿੰਨੇ ਪਾਉਣਾ ਵਾ ਉਹਨੂੰ ਨੀ ਪੁਰਾਣਾ ਲੱਗਣ ਡਿਆ ਤੇ ਤੈਨੂੰ ਇਸ ਗੱਲ ਦੇ ਵਿੱਚ ਕੀ? ਤੂੰ ਚੀਜ਼ ਕੱਢ ਤੇ ਮੇਰੇ ਹੱਥ ਫੜਾ।
ਕੋਈ ਨਹੀਂ, ਫਿਰ ਵੇਖ ਕੇ ਦਊਂਗੀ। ਵੇਖ ਕੇ ਦਊਂਗੀ। ਹੁਣ ਮੰਮੀ ਨਹੀਂ ਗਾ ਲੱਭਣ ਦਿਆ ਹੈਗਾ, ਲੱਭ ਜਾਂਦਾ ਨਾ ਤੇ ਤੁਹਾਨੂੰ ਮੈਂ ਦੇ ਦਊਂਗੀ। ਕੋਈ ਸਾਇਆ ਤੇ ਨਹੀਂ ਬੱਧਾ ਵੀ ਤੁਸੀਂ ਅੱਜੇ ਜਾਣਾ ਵਾ।
ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, 4 ਤੋਲਿਆਂ ਦਾ ਸੈੱਟ ਵਾ। ਤੂੰ ਤਾਂ ਹੌਲੀ ਜੀ ਕਹਿਤਾ ਲੱਭਣ ਨਹੀਂ ਡਿਆ, ਪੂਰੇ 4 ਲੱਖ ਦਾ ਵਾ। ਸ਼ਾਮਾਂ ਤੱਕ ਮੈਨੂੰ ਲੱਭ ਕੇ ਨਾ ਤੇ ਫੜਾ ਕਿੱਥੇ ਰੱਖਿਆ ਵਾ। ਤੈਨੂੰ ਲੱਭਣ ਨਹੀਂ ਡਿਆ।
ਮੇਰੇ ਕੋਲ ਹੀ ਆ ਨਾ ਮੰਮੀ।
ਤੇ ਫੜਾ ਫਿਰ, ਕੋਲ ਵਾ ਤੇ ਕੱਢਦੀ ਕਿਉਂ ਨੀ ਗੀ?
ਵੇਖ ਲੈਨੀ ਹੁਣ ਉਧਰ ਕਿਤੇ ਪਿਆ ਹੋਣਾ ਵਾ। ਹੁਣ ਤੇ
ਬੈੱਡ ਵਿੱਚ ਰੱਖਿਆ, ਬੈੱਡ ਵਿੱਚ ਲੋਕੀ ਕੱਪੜੇ ਰੱਖਦੇ ਕਿ ਸੋਨਾ ਰੱਖਦੇ ਆ?
ਮੇਰੀ ਸੁਣੋ ਗੱਲ, ਜੇ ਤੁਸੀਂ ਜਾਣਾ ਸੀ ਸ਼ਹਿਰ, ਤੁਸੀਂ ਮੈਨੂੰ ਪਹਿਲਾਂ ਦੱਸਦੇ ਹਾਂ ਇੱਕ ਦੋ ਦਿਨ ਤੇ ਮੈਂ ਵੇਖ ਕੇ ਤੇ ਰੱਖ ਛੱਡਦੀ। ਹੁਣ ਪੈਰ ਤੇ ਤੁਸੀਂ ਮੇਰੇ ਆ ਕੇ ਤੇ ਸਿਰ ਖਾਣ ਡੈ ਪਏ ਆ।
ਮੈਂ ਤੇ ਐਵੇਂ ਤੈਨੂੰ ਫੜਾਤਾ, ਜਿੱਦਾਂ ਦੂਜਾ ਰੱਖਿਆ ਸੀ ਇਹ ਵੀ ਕੋਲ ਹੀ ਰੱਖ ਲੈਂਦੀ।
ਉਹ ਚਲੋ ਠੀਕ ਵਾ, ਤੁਸੀਂ ਤਾਂ ਐਵੇਂ ਲੜਾਈ ਕਰਨੀ ਹੁੰਦੀ ਆ।
ਆਹ ਕੰਮ ਛੱਡ ਦੇ, ਜਾ ਕੇ ਅਲਮਾਰੀ ਵਿੱਚ ਵੇਖ।
ਵੇਖ ਲੈਨੀ ਆ, ਕੋਈ ਨਹੀਂ। ਸ਼ੁਕਰ ਵਾ ਕਿਤੇ ਖਹਿੜਾ ਛੁੱਟਿਆ। ਥੋੜਾ ਬਹੁਤਾ ਬੋਲਣਾ ਤੇ ਪੈਣਾ ਸੀ, ਕੀ ਕਰਨਾ ਸੀ। ਤੇ ਉਹਨਾਂ ਦੇ ਮੂੰਹੋਂ ਸੱਚ ਨਿਕਲ ਜਾਣਾ ਸੀ ਵੀ ਸੋਨਾ ਹੈ ਕਿੱਥੇ ਆ। ਤੇ ਕੋਈ ਨਹੀਂ, ਨਾ ਹੋਊਗਾ ਨਾ ਤੇ ਕੱਲ ਨੂੰ ਜਾਨੀ ਆ ਪਿੰਡ ਤੇ ਉੱਥੋਂ ਜਾ ਕੇ ਤੇ ਲੈ ਆਵਾਂਗੀ। ਉਦਾਂ ਨਾ ਜਾਨ ਛੱਡਣੀ ਹੈ ਮੇਰੀ। ਹੁਣ ਜਾ ਕੇ ਵੇਖੀ ਡੈਡੀ ਦੇ ਕੰਨ ਭਰ ਦੇਣੇ ਆ, ਸੋਨਾ ਪਤਾ ਨਹੀਂ ਕਿੱਥੇ ਚਲ ਗਿਆ ਵਾ, ਐਦਾਂ ਹੋ ਗਿਆ ਵਾ, ਕੀ ਪਤਾ ਕੀ ਹਿਸਾਬ ਆ ਤੇ ਕੀ ਨਹੀਂ। ਸੈੱਟ ਜਿਹੜਾ ਆਖਣ ਤੇ ਦਈ ਆ, ਇਹਦਾ ਕੀ ਪਤਾ ਵਾ ਉਹੀ ਕੁੜੀ ਨੂੰ ਮੁੜ ਕੇ ਪਾ ਦੇ ਤੇ ਮੈਂ ਮੁੜ ਕੇ ਮੂੰਹ ਵੱਲ ਵੇਂਦੀ ਰਵਾਂ। ਦਿੰਦੀ ਤੇ ਮੈਂ ਵੀ ਨਹੀਂ ਆ ਏਦਾਂ, ਨਾਲ ਜਾਊਂਗੀ ਸ਼ਹਿਰ ਤੇ ਬਣਾ ਕੇ ਲਿਆਉਂਗੀ।
ਲਵਲੀ, ਆ ਫੋਨ ਕਰ ਹਾਂ ਬੰਦ ਤੇ ਮੇਰੀ ਗੱਲ ਸੁਣ ਜਰੀ ਕਾ।
ਹਾਂਜੀ। ਕਿਉਂ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, 2 ਘੰਟੇ ਹੋ ਗਏ ਆ ਤਿਆਰ ਹੋ ਕੇ ਬੈਠਿਆਂ ਨੂੰ, ਸ਼ਹਿਰ ਜਾਣਾ ਸੀਗਾ ਤੇ ਰੁਪਿੰਦਰ ਨੂੰ ਮੈਂ ਕਹਿਣ ਡਈ ਹਾਂ ਵੀ ਜਿਹੜਾ ਤੇਰਾ ਸੈੱਟ ਵਾ ਮੈਨੂੰ ਦੇ, ਮੈਂ ਉਥੋਂ ਨਵਾਂ ਸੈੱਟ ਬਣਾ ਕੇ ਲਿਆਉਣਾ ਸੰਦੀਪ ਵਾਸਤੇ। ਉਹ ਕਹਿੰਦੀ ਆ ਵੀ ਜਿੱਦਾਂ ਦਾ ਭਾਬੀ ਦਾ ਬਣਾਇਆ ਸੀ ਮੈਨੂੰ ਉਦਾਂ ਦਾ ਚਾਹੀਦਾ ਵਾ। ਇਹ ਰੁਪਿੰਦਰ ਦੇਣ ਕਿਉਂ ਨਹੀਂ ਡਈ ਮੈਨੂੰ ਸੈੱਟ?
ਹੂੰ।
ਕਦੀ ਸਰਾਣੇ ਚੜਾਉਂਦੀ ਫਿਰਨ ਡਈ ਆ, ਕਦੀ ਕੁਛ ਕਰਦੀ ਫਿਰਨ ਡਈ ਆ। ਜੇ ਨਹੀਂ ਦੇਣਾ ਤਾਂ ਵੀ ਮੈਨੂੰ ਸਾਫ਼ ਦੱਸੇ।
ਤੁਸੀਂ ਕਿਹਾ ਵਾ ਉਹਨੂੰ?
ਕਿਹਾ ਤੇ ਹੈਗਾ, ਦੋ ਵਾਰਾਂ ਗਈ ਆ ਮੈਂ ਉਹਦੇ ਵੱਲ।
ਚੱਲ ਉੱਥੇ ਹੋਣਾ ਵਾ ਕਿਤੇ, ਦੇ ਦਿੰਦੀ ਆ। ਤੁਹਾਨੂੰ ਸੈੱਟ ਹੀ ਚਾਹੀਦਾ ਕਿ ਜਾਨ ਚਾਹੀਦੀ ਆ?
ਜਾਨ ਨੀ ਗੀ ਚਾਹੀਦੀ। ਕਦੀ ਕਹਿੰਦੀ ਆ ਵੀ ਬੈੱਡ ਵਿੱਚ ਪਿਆ ਵਾ, ਕਦੀ ਫਲਾਣੀ ਅਲਮਾਰੀ ਵਿੱਚ ਪਿਆ ਵਾ। ਤੂੰ ਵੀ ਸਿਆਣਾ ਵਾ, ਜਿਹੜੀਆਂ ਸੋਨੇ ਦੀਆਂ ਚੀਜ਼ਾਂ ਹੁੰਦੀਆਂ ਵਾ ਉਹ ਬੈੱਡ ਵਿੱਚ ਸੁੱਟੀ ਦੀਆਂ ਹੁੰਦੀਆਂ ਵਾ?
ਉਹ ਮਾਤਾ, ਕਿਤੇ ਗਾਂਹ ਪਛਾਂ ਹੋ ਗਿਆ ਹੋਊਗਾ। ਉੱਥੇ ਕਿਹੜਾ ਕਿਤੇ ਵਿਆਹ ਧਰਤਾ ਵਾ, ਕੱਲ ਨੂੰ ਚੱਲ ਜਿਓ, ਹਾਂ ਆਪੇ ਲੱਭ ਜਾਂਦਾ ਵਾ।
ਨਾ ਘਰ ਮੇਲਾ ਲੱਗਾ ਹੈਗਾ ਵੀ ਗਾਂਹ ਪਛਾਂ ਰੱਖਿਆ ਗਿਆ ਵਾ?
ਲੈ।
ਇਹ ਇਹੋ ਜਿਹੀਆਂ ਚੀਜ਼ਾਂ ਵੀ ਸਾਂਭਣ ਜੋਗੀ ਨਹੀਂ ਹੈਗੀ। ਜੇ ਨਹੀਂ ਹੀ ਇਹ ਸਮਾਨ ਸਾਂਭਿਆ ਜਾਂਦਾ ਤਾਂ ਮੈਨੂੰ ਫੜਾ ਦਿੰਦੀ।
ਉਹਦਾ ਸੈੱਟ ਵਾ ਨਾ, ਉਹਨੇ ਸਾਂਭਿਆ ਹੀ ਹੋਊਗਾ। ਉਹ ਮਾਤਾ, ਕੁੜੀ ਨੂੰ ਕਹਿ ਕਿ ਕਿੱਦਾਂ ਦੇ ਸੈੱਟ ਪਏ ਹੁੰਦੇ ਆ ਉੱਥੇ, ਉਦਾਂ ਦਾ ਬਣਾ ਲਏ ਹਾਂ। ਉਹਦੇ ਨਾਲ ਦਾ ਹੀ ਬਣਾਉਣਾ ਵਾ ਜਿਹੜਾ ਰੁਪਿੰਦਰ ਕੋਲ ਆ।
ਤੇ ਧਾਰ ਲਿਆ ਵਾ ਮਨ 'ਚ ਵੀ ਬਸ ਹੁਣ ਲੱਭੂਗਾ ਤੇ ਫੇਰ ਹੀ ਉਹ ਖੜ ਕੇ ਰਹਿਣਾ ਵਾ। ਆਪੇ ਲੱਭ ਜਾਂਦਾ ਵਾ। ਐਦਾਂ ਖਪੀ ਫਿਰਨੀ ਆ, ਪਤਾ ਨਹੀਂ ਕੀ ਹੋ ਗਿਆ ਵਾ।
ਤੁਹਾਡੇ ਭਾ ਦਾ ਤਾਂ ਕੁਝ ਹੋਇਆ ਹੀ ਨਹੀਂਗਾ, ਮੇਰੇ ਭਾ ਦਾ ਹੋ ਗਿਆ ਵਾ ਨਾ। ਕਿੰਨੇ ਦਾ ਸੈੱਟ ਵਾ? 4 4.5 ਲੱਖ ਦਾ ਤਾਂ ਬਣਿਆ ਸੀ, ਤੇ ਤੂੰ ਕਹਿਣ ਡਿਆ ਵੀ ਮਾਤਾ ਤੂੰ ਖਪੀ ਫਿਰਨ ਡਈ ਆ।
ਤੇ ਤੁਸੀਂ ਨਾ ਪਾਉਂਦੇ ਜੇ ਮਹਿੰਗਾ ਸੀ, ਤੇ ਜੇ ਤੁਸੀਂ ਪਾਤਾ ਵਾ ਤੇ ਹੁਣ ਕਮਰੇ ਚੁੱਕਣ ਤੇ ਲਏ ਆ ਤੁਸੀਂ ਸਿਰ ਤੇ।
ਮੈਂ ਨੌ ਤੀ ਨੂੰ ਪਾਈਦਾ ਹੀ ਆ, ਪਰ ਜੇ ਹੁਣ ਸਾਨੂੰ ਲੋੜ ਪਈ ਆ ਤਾਂ ਕੱਢ ਕੇ ਫੜਾ ਦੇ। ਹਾਂ,
ਉਹ ਮੈਂ ਤੇ ਮਾਤਾ ਕਹਿਣ ਡਿਆ ਵਾਂ ਕਿ ਕੋਈ ਗੱਲ ਨੀ, ਮੈਂ ਜਾਣਾ ਉਹਦੇ ਵੱਲ, ਨਹੀਂ ਲੱਭਣ ਡਿਆ ਤੇ ਆਪੇ ਲੱਭ ਜਾਊਗਾ।
ਤੂੰ ਵੀ ਨਾ ਜੋਰੂ ਦਾ ਗੁਲਾਮ ਹੀ ਬਣਿਆ ਵਾ, ਜਿੱਦਾਂ ਉਹ ਕਹਿੰਦੀ ਆ ਓਦਾਂ ਮੰਨੀ ਜਾਨਾ ਵਾ।
ਹਾਂ,
ਉਹਨੂੰ ਨੀ ਕਹਿ ਸਕਦਾ ਵੀ ਮੰਮੀ ਸੈੱਟ ਮੰਗਣ ਡਈ ਤੇ ਕੱਢ ਕੇ ਤੇ ਫੜਾ ਦੇ ਤੂੰ।
ਤੇ ਉਹਨੇ ਕਿਹੜਾ ਵੇਚਤਾ ਵਾ ਕਿ ਜਾਂ ਮੈਂ ਵੇਚਤਾ ਵਾ?
ਮੈਨੂੰ ਕੀ ਪਤਾ ਵੇਚ ਹੀ ਨਹੀਂ ਦਿੱਤਾ, ਜਿਹੜਾ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। 2 ਘੰਟੇ ਹੋ ਗਏ ਤੇਰੇ ਪਿਓ ਨੂੰ ਤਿਆਰ ਕੀਤਾ ਵਾ, ਉਹਨੇ ਮੇਰੇ ਦੁਆਲੇ ਹੋਣਾ ਵਾ।
ਉਹਨੇ ਬਣਾ ਕੇ ਕਰਨਾ ਕੀ ਹੈ ਸੈੱਟ ਅਜੇ?
ਬਣਾ ਕੇ ਤੇ ਮੈਂ ਦੇਣਾ, ਤੁਹਾਡਾ ਕੀ ਮਤਲਬ ਪੁੱਛਣ ਦਾ ਵੀ ਕੀ ਕਰਨਾ ਵਾ? ਕੱਲ ਨੂੰ ਪਾਉਣਾ ਨੀ ਗਾ ਉਹਨੂੰ, ਹੋਰ 100 ਖਰਚੇ ਹੁੰਦੇ ਵਿਆਹ ਤੇ, ਮੁੜ ਕੇ ਸੋਨਾ ਬਣਾਵੇਂਗਾ ਕਿ ਹੋਰ ਸਮਾਨ ਲਵੇਂਗਾ?
ਉਹ ਕੋਈ ਗੱਲ ਨਹੀਂ, ਖਲੋ ਜਾਓ ਇੱਕ ਦੋ ਦਿਨ, ਲੱਭ ਦਿੰਨੇ ਆ।
ਮੈਨੂੰ ਤੇ ਤੁਹਾਡੀ ਸਮਝ ਨਹੀਂ ਆਉਣ ਡਈ ਕਿੱਥੋਂ ਲੱਭਣਾ ਵਾ, ਕਿਤੇ ਲੋਕਾਂ ਦੇ ਘਰ ਰੱਖ ਆਏ ਜੇ ਨਖੱਤਿਓ।
ਉਹ ਮਾਤਾ ਤੈਨੂੰ ਸੈੱਟ ਹੀ ਚਾਹੀਦਾ ਵਾ ਨਾ, ਮੈਂ ਤੇ ਕਹਿਣ ਡਿਆ ਵਾਂ ਵੀ ਤੈਨੂੰ ਫੜਾ ਦਾਂਗਾ ਲਿਆ ਕੇ ਮੈਂ।
ਇਹ ਤੁਹਾਡੀਆਂ ਦੋਵਾਂ ਜੀਆਂ ਦੀਆਂ ਨਾ ਰਲੀਆਂ ਚੁਗਣ ਡਈਆਂ ਵਾ, ਮੈਨੂੰ ਬਣਾਉਣ ਡੇ ਜੇ ਸ਼ਦੈਣ। ਐਡੀ ਮੈਂ ਸ਼ਦੈਣ ਨੀ ਗੀ, ਧੁੱਪੇ ਧੌਲੇ ਨੀ ਮੈਨੂੰ ਆ ਗਏ। ਸੁਣੀ ਨਾ ਮੇਰੀ ਗੱਲ, ਬੰਦਿਆਂ ਵਾਂਗੂ ਉਹਨੂੰ ਕਹਿ ਦੇ ਵੀ ਸੈੱਟ ਕੱਢ ਕੇ ਤੇ ਮੈਨੂੰ ਫੜਾ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਹਾਲ ਇਹਦਾ ਮੈਂ ਉਹ ਕਰੂੰਗੀ ਜਿਹੜਾ ਨਹੀਂ ਕਰਨ ਵਾਲਾ। ਇਹ ਚਲਾਕੀਆਂ ਨਾ।
ਉਹ ਪਹਿਲਾਂ ਤੁਸੀਂ ਸਾਡੇ ਨਾਲ ਸਲਾਹ ਕੀਤੀ ਵੀ ਅਸੀਂ ਸੋਨਾ ਬਣਾਉਣ ਜਾਣਾ ਵਾ?
ਤੇਰੇ ਨਾਲ ਸਲਾਹ ਕਾਹਦੀ ਕਰਦੀ?
ਆ ਤੇ ਫਿਰ ਸੈੱਟ ਕਾਹਲੀ ਦਈਏ ਅਸੀਂ?
ਸਲਾਹ ਤੇ ਤੇਰੇ ਪਿਓ ਨਾਲ ਮੈਂ ਕਰਨੀ ਸੀ।
ਹਾਂ,
ਲੱਗਾ ਤੂੰ ਹੋਰ ਬੁੜਕਣ, ਤੈਨੂੰ ਪਤਾ ਹੀ ਨਹੀਂ ਵੀ ਕਿਹਦੇ ਨਾਲ ਗੱਲ ਕਰਨ ਡਿਆ ਮੈਂ। ਗਲਤੀ ਨਹੀਂ ਮੰਨਦਾ ਵੀ ਉਹਦੀ ਗਲਤੀ ਆ, ਮੰਮੀ ਕੋਈ ਨਹੀਂ ਮੈਂ ਕਹਿੰਦਾ ਵਾ। ਮੇਰੇ ਨਾਲ ਸਲਾਹ ਕੀਤੀ ਸੀ, ਤੁਹਾਡੇ ਪਿਓ ਦੇ ਹੁੰਦਿਆਂ ਤੁਹਾਡੇ ਨਾਲ ਸਲਾਹ ਕਰਨਾ ਮੇਰਾ ਕੋਈ ਕੰਮ ਨਹੀਂ ਆ।
ਤੇ ਮੈਂ ਤੇ ਕਹਿਣ ਡਿਆ ਵਾਂ ਵੀ ਗਲਤੀ ਆ ਉਹਦੀ, ਤੇ ਹੁਣ ਮਾਰਦਾ ਉਹਨੂੰ ਜਾ ਕੇ ਵੀ ਉਹ ਲੱਭਣ ਨਹੀਂ ਡਿਆ ਤੇ ਤੈਨੂੰ ਮੈਂ ਮਾਰ ਦੇਣਾ ਵਾ।
ਨਾ ਤੂੰ ਕਾਹਨੂੰ ਉਹਨੂੰ ਕੁਛ ਕਹਿਣਾ ਵਾ?
ਹਾਂ,
ਆਰਤੀ ਕਰ ਉਹਦੀ, ਡਰਦਾ ਫਿਰਦਾ ਉਤੋਂ।
ਦੱਸ ਹੁਣ ਮੈਂ ਇਹਨੂੰ ਕੀ ਕਹਾਂ ਵੀ ਸੈੱਟ ਉੱਥੇ ਹੀ ਆ। ਚੰਗਾ ਆ ਰੁਪਿੰਦਰ ਨੇ ਸੱਚੀ ਗੱਲ ਨਹੀਂ ਦੱਸੀ, ਨਹੀਂ ਤੇ ਇਹਨੇ ਤੇ ਰੁਪਿੰਦਰ ਦੇ ਗਲ ਪੈ ਜਾਣਾ। ਚੱਲ ਦੋ ਕੁ ਦਿਨ ਆਲੇ ਟਾਲੇ ਪਾਉਂਦੇ ਇਹਨਾਂ ਨੂੰ, ਫਿਰ ਉੱਥੋਂ ਲਿਆ ਕੇ ਦੇ ਦਾਂਗੇ। ਅਸੀਂ ਕਿਹੜਾ ਵੇਚਤਾ ਵਾ, ਉੱਥੇ ਹੀ ਪਿਆ ਵਾ।
ਮੈਂ ਕਹਿੰਨੀ ਆ ਨਹੁੰ ਨੇ ਤਾਂ ਸਿਰ ਤੇ ਆਪੇ ਚੜਨਾ ਜਦੋਂ ਪੋਤੀ ਆਪਣੇ ਵੱਲ ਨੀ ਗਾ ਹੈਗਾ। ਹੱਦ ਹੀ ਹੋ ਗਈ ਆ।
ਰਮਨ, ਕੀ ਫੁੰਮਣੀਆਂ ਪਾਉਂਦੀ ਫਿਰਦੀ ਆ? ਮੈਂ ਕਦੋਂ ਦਾ ਤਿਆਰ ਹੋ ਕੇ ਤੇ ਉੱਥੇ ਖਲੋਤਾ।
ਤੁਸੀਂ ਤਾਂ ਤਿਆਰ ਹੋਏ ਜੇ, ਜੋ ਘਰ ਚ ਬਣਡਿਆ ਉਹ ਵੀ ਵੇਖ ਲਓ।
ਉਹ ਜਦੋਂ ਕਿਤੇ ਜਾਣਾ ਹੁੰਦਾ ਤੇਰੇ ਘਰੋਂ ਕਪੱਤ ਨਹੀਂ ਮੁੱਕਦਾ।
ਇੱਥੋਂ ਨੀ ਕਪੱਤ ਮੁੱਕਣਾ, ਜਦੋਂ ਸਗਾਤਾਂ ਨਵੀਆਂ ਆ ਜਾਣ ਨਾ ਕਪੱਤ ਏਦਾਂ ਹੀ ਪੈਂਦਾ ਹੁੰਦਾ ਵਾ।
ਹੁਣ ਕੀ ਹੋ ਗਿਆ ਵਾ?
ਹੁਣ ਆ ਕੀ ਆ, ਸੰਦੀਪ ਕਹਿਣ ਡਈ ਸੀ ਵੀ ਭਾਬੀ ਵਰਗਾ ਸੈੱਟ ਬਣਾ ਦੋ। ਉਹਨੂੰ ਮੈਂ ਕਿਹਾ ਵੀ ਸੈੱਟ ਕੱਢ ਕੇ ਦੇ, ਉਹ ਪੈਰਾਂ ਤੇ ਪਾਣੀ ਨੀ ਪੈਣ ਦੇਣ ਡਈ, ਕਦੀ ਕਿਤੇ ਹੱਥ ਮਾਰ, ਕਦੀ ਕਿਤੇ ਹੱਥ ਮਾਰ। ਜੇ ਤੁਹਾਡੇ ਪੁੱਤ ਵੱਲ ਗਈ ਆ, ਉਹ ਗਾੜੀ ਇੱਕ ਦੇ ਚਾਰ ਜਵਾਬ ਦੇਣ ਡਿਆ ਵਾ, ਉਹਦੀ ਵੀ ਐਡੀ ਲੰਮੀ ਜ਼ਬਾਨ ਹੋਈ ਆ।
ਰਮਨ, ਮੈਨੂੰ ਤੇ ਰੁਪਿੰਦਰ ਦੀ ਸਮਝ ਨਹੀਂ ਆਉਂਦੀ, ਇਹਦੇ ਵਿੱਚ ਕੀ ਹਰਜ ਵਾ? ਜੇ ਪਿਆ ਕੋਲ ਤੇ ਕੱਢ ਕੇ ਫੜਾ ਦੇ ਵੀ ਆ ਲਓ ਮੰਮੀ ਜੀ, ਲੈ ਜਾਓ ਤੁਸੀਂ ਤੇ ਬਣਾ ਲਿਆਓ।
ਇਹੋ ਗੱਲ ਤੇ ਮੈਂ ਕਹਿਣ ਡਈ ਆ, ਜੇ ਤੁਹਾਡੇ ਮੁੰਡੇ ਵੱਲ ਗਈ ਆ, ਉਹ ਗਾੜੀਆਂ ਮੈਨੂੰ ਕਹਿੰਦਾ ਤੁਸੀਂ ਸਾਡੇ ਨਾਲ ਸਲਾਹ ਕੀਤੀ ਸੀ। ਮੈਂ ਕਿਹਾ ਤੂੰ ਕੌਣ ਆ ਸਲਾਹ ਕਰਨ ਵਾਲਾ? ਤੇਰੇ ਨਾਲ ਕਾਹਦੀ ਸਲਾਹ ਕਰਨੀ ਅਸੀਂ? ਅਸੀਂ ਦੋਵੇਂ ਜੀ ਹੈਗੇ ਆ ਸਲਾਹ ਕਰਨ ਵਾਸਤੇ। ਜਿੱਦਣ ਤੇਰਾ ਬਣਾਇਆ ਸੀ ਸੋਨਾ, ਉਦੋਂ ਤੇਰੇ ਨਾਲ ਸਲਾਹ ਕੀਤੀ ਸੀ? ਉਦੋਂ ਵੀ ਅਸੀਂ ਦੋਵੇਂ ਜੀ ਗਏ ਹਾਂ ਤੇ ਚੁੱਪ ਕਰਕੇ ਮਨਪਸੰਦ ਦਾ ਬਣਾ ਕੇ ਤੇ ਲੈ ਆਏ ਹਾਂ।
ਨਹੀਂ, ਇਹਨਾਂ ਨਾਲ ਕਾਹਦੀ ਸਲਾਹ ਕਰਨੀ ਸੀ? ਪੈਸਾ ਧੇਲਾ ਸਾਡੇ ਕੋਲ ਆ, ਇਹਨਾਂ ਕੋਲ ਵੀ ਲੈ ਕੇ ਜਾਣਾ ਸੀ?
ਹੁਣ ਇਹ ਪ੍ਰਧਾਨ ਵਾ ਨਾ, ਮੁਖਤਾਰ ਇਹ ਆ, ਇਹਨਾਂ ਨੂੰ ਪੁੱਛਿਆ ਕਰੋ।
ਹਾਂ,
ਜਿਹੜੀ ਚੀਜ਼ ਬਣਾਉਣੀ ਇਹਨਾਂ ਨੂੰ ਪੁੱਛ ਕੇ ਬਣਾਇਆ ਕਰੋ।
ਪਰ ਰਮਨ, ਗੋਲੀ ਮਾਰ ਜੇ ਨਹੀਂ ਲੱਭਣ ਡਿਆ ਤੇ ਉਹ ਸੰਦੀਪ ਨੂੰ ਕਹਿ ਵੀ ਵੰਨ ਸਵੰਨੇ ਆਉਣ ਡੇ ਆ ਨੈਟ ਤੇ, ਉੱਥੋਂ ਕੱਢ ਕੇ ਦੇ ਦੇ ਤੇ ਉਦਾਂ ਦਾ ਬਣਾ ਲਿਆਉਂਦੇ ਆ।
ਮੇਰੀ ਸੁਣੋ ਗੱਲ, ਗੱਲ ਸੈੱਟ ਬਣਾਉਣ ਦੀ ਨੀ ਗੀ ਹੈਗੀ, ਪਰ ਲੱਭਣ ਕਿਉਂ ਨਹੀਂ ਡਿਆ? 4-5 ਤੋਲਿਆਂ ਦਾ ਸੈੱਟ ਵਾ, ਕਿੱਥੇ ਚਲ ਗਿਆ? 4-5 ਲੱਖ ਦਾ ਵਾ। ਤੁਸੀਂ ਤੇ ਦੋਵੇਂ ਜਣੇ ਏਦਾਂ ਹੀ ਕਰੀ ਜਾਂਦੇ ਜੇ ਪਿਓ ਪੁੱਤ, ਲੱਭ ਜੂ ਲੱਭ ਜੂ।
ਤੇ ਹੁਣ ਉਹਨੂੰ ਫਿਰ ਉਹਦੇ ਗਲ ਪਾਵਾਂ?
ਤੇ ਪੈਣਾ ਨੀ ਗੱਲ।
ਪਰ ਰਮਨ, ਹੌਸਲਾ ਕਰ, ਕੋਈ ਗੱਲ ਨਹੀਂ, ਆਪੀ ਲੱਭ ਕੇ ਤੇ ਦੇ ਦੂਗੀ। ਤੇ ਹੁਣ ਏਦਾਂ ਕਰ, ਜਾਣਾ ਵਾ ਕਿ ਕਿੱਦਾਂ ਕਰਨੀ ਆ?
ਮੈਂ ਕਿਤੇ ਨੀ ਗਾ ਜਾਣਾ, ਮੈਂ ਇਹਦੇ ਕੋਲ ਸੈੱਟ ਲੈ ਕੇ ਫੇਰ ਜਾਣਾ ਵਾ। ਇਹ ਆਂਦੀ ਲੱਭਦਾ ਨੀਗਾ, ਇਹਦੇ ਮੈਂ ਹੱਡਾਂ ਚੋਂ ਕੱਢੂੰਗੀ। ਵੇਖੀ ਸਹੀ ਕਿੱਦਾਂ ਇਹ ਸੈੱਟ ਫੜਾਉਂਦੀ ਆ। ਜਿਹੜੀ ਇਹ ਚਾਦਰ ਬਣੀ ਆ ਨਾ ਘਰ ਦੇ ਵਿੱਚ ਵੀ ਮੰਮੀ ਸ਼ਦੈਣੀ ਆ ਖੁਰੇ, ਮੈਂ ਸਭ ਜਾਣਦੀ ਆ ਵੀ ਇਹ ਕਰਦੀ ਕੀ ਫਿਰਦੀ ਆ। ਪਹਿਲਾਂ ਤਾਂ ਸਵਾਲ ਜਵਾਬ ਕਰਨ ਡਈ ਸੀ, ਕੀ ਕਰਨਾ ਵਾ, ਕਿਹਦੇ ਵਾਸਤੇ ਬਣਾਉਣਾ ਵਾ। ਤੈਨੂੰ ਨੀ ਪਤਾ ਵੀ ਦੋ ਮੇਰੇ ਨਿਆਣੇ ਵਿਆਹੁਣ ਵਾਲੇ ਆ, ਉਹਨਾਂ ਵਾਸਤੇ ਨੀ ਮੈਂ ਘਰ ਬਣਾ ਕੇ ਰੱਖਣਾ?
ਰਮਨ ਆਪਣੇ ਅੰਦਰ ਸੁਣਦੀ ਹੋਣੀ ਆ, ਤੇ ਜੇ ਉਹਨੇ ਸੁਣਿਆ ਫੇਰ ਕਪੱਤ ਪਊਗਾ, ਤੇ ਤੂੰ ਗੱਲ ਛੱਡ ਦੇ ਤੂੰ।
ਤਾਂ ਤੁਹਾਨੂੰ ਡਰ ਹੋਊ ਉਹਦੇ ਕਪੱਤ ਦਾ, ਮੈਨੂੰ ਕੋਈ ਡਰ ਨਹੀਂਗਾ। ਇੱਕ ਵਾਰ ਆ ਲੈਣ ਦੇ ਇਹਨੂੰ ਕਪੱਤ ਕਰਨ, ਵੇਖੀ ਸਹੀ ਇਹਨੂੰ ਮੈਂ ਮੱਤ ਕਿੱਦਾਂ ਦਿੰਨੀ ਆ। ਸੋਨਾ ਨਹੀਂ ਲੱਭਣ ਡਿਆ।
ਉਹ ਚੱਲ ਹੁਣ ਏਦਾਂ ਕਰ, ਮੈਂ ਹੋਰ ਕੋਈ ਕੰਮ ਕਰ ਲੈਣਾ ਵਾ ਤੇ ਜਦੋਂ ਲੱਭ ਜੂਗਾ ਫਿਰ ਵੇਖ ਲਾਂਗੇ ਜਾ ਕੇ।
ਗਲਤੀ ਤਾਂ ਮੇਰੇ ਕੋਲ ਇਹ ਹੋ ਗਈ, ਵਿਆਹ ਦਾ ਮਹੀਨਾ ਬਾਅਦ ਮੈਂ ਫੜ ਇਹਦੇ ਕੋਲ ਤੇ ਆਪ ਰੱਖਦੀ।
ਪਰ ਰਮਨ, ਸਾਰੀਆਂ ਸੱਸਾਂ ਇਦਾਂ ਹੀ ਕਰਦੀਆਂ ਵਾ, ਦੋ ਚਾਰ ਦਿਨ ਰਹਿ ਦਿੰਦੇ ਹੁੰਦੀਆਂ, ਮੁੜ ਕੇ ਲਵਾ ਲੈਂਦੀਆਂ ਵਾ ਤੇ ਤੈਨੂੰ
ਮੈਂ ਤੇ ਇਹ ਸੋਚਿਆ ਵੀ ਜਾ ਕੇ ਪੇਕੇ ਕਹਿਣਾ ਵਾ, ਪਾਇਆ ਸੈੱਟ ਤੇ ਸੱਸ ਨੇ ਉਸੇ ਵੇਲੇ ਲੈ ਕੇ ਰੱਖ ਲਿਆ। ਚੱਲ ਆਪਣਾ ਸਮਾਨ ਆਪ ਸੰਭੋ, ਕਿਤੇ ਜਾਣਾ ਆਉਣਾ ਪੈਂਦਾ ਵਾ, ਕੱਢ ਕੇ ਤੇ ਪਾ ਲਿਆ। ਮੈਨੂੰ ਕੀ ਪਤਾ ਸੀ ਵੀ ਇਹਨੇ ਕਹਿਣਾ ਗਵਾਚ ਹੀ ਗਿਆ ਵਾ।
ਹੁਣ ਚੰਗੀ ਰਹੀ ਆ।
ਹਾਏ ਹਾਏ, ਆਹ ਤੇ ਜ਼ਿਆਦਾ ਹੀ ਖਲਾਰਾ ਪੈ ਗਿਆ ਵਾ। ਹੁਣ ਕੀ ਕਰਾਂ? ਸਿਆਪਾ ਖਾਨਾ ਜਿਹਾ। ਗੱਲ ਨੂੰ ਨਾ ਛੱਡਦੀ ਨਹੀਂ ਮੁੜ ਕੇ, ਜਿਹੜੀ ਫੜ ਕੇ ਬਹਿ ਜਾਂਦੀ ਹੈ ਵੀ ਤੈਨੂੰ ਮਿਲ ਜੂਗਾ, ਹੁਣ ਹੌਸਲਾ ਕਰ ਲੈ, ਲੱਭ ਲੈਨੇ ਆ। ਪਰ ਨਾ, ਜਿਹੜੀ ਗੱਲ ਦੇ ਪਿੱਛੇ ਪੈ ਜਾਣਾ ਵਾ ਨਾ, ਉਹਦੀ ਨੇ ਤਹਿ ਤੱਕ ਜਾਣਾ ਵਾ ਵੀ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ ਹੈਗਾ। ਤੇ ਬਾਕੀ ਕੋਈ ਨਹੀਂ ਆ, ਇਦਾਂ ਕਰਦੀ ਆ, ਜਿਹੜਾ ਸੈੱਟ ਮੰਮੀ ਹੁਣਾਂ ਨੇ ਪਾਇਆ ਸੀ ਨਾ, ਇਦਾਂ ਕਰਨੀ ਉਹ ਵਿਖਾਲ ਦਿੰਦੀ ਆ। ਨਹੀਂ ਤੇ ਪਰ ਨਾ, ਇਹਨੇ ਕਿੱਥੇ ਜਾਨ ਛੱਡਣੀ ਹੈ? ਇਹਨੇ ਤੇ ਇਹੋ ਹੀ ਕਹਿਣਾ ਵਾ, ਇਹ ਤਾਂ ਡਿਜ਼ਾਈਨ ਨਹੀਂ ਗਾ ਹੈਗਾ। ਤੇ ਫਿਰ ਮੈਂ ਕੀ ਕਰੂੰਗੀ? ਕੋਈ ਨਹੀਂ ਆ, ਅੱਜ ਦਾ ਟਾਈਮ ਤਾਂ ਹੁਣ ਕੱਢਦੇ ਆ, ਨਾ ਹੋ ਤਾਂ ਸਵੇਰੇ ਜਾ ਕੇ ਨਾ ਫਿਰ ਫੜ ਹੀ ਲਿਆਵਾਂਗੇ, ਹੋਰ ਕੀ ਕਰਨਾ ਵਾ। ਹੋਰ ਹੀ ਸਿਆਪਾ ਪੈ ਗਿਆ ਵਾ। ਕੋਈ ਨਾ ਕੋਈ ਨਾ ਗੱਲ ਹੋ ਹੀ ਜਾਂਦੀ ਆ ਘਰ ਦੇ ਵਿੱਚ, ਜਿੰਨਾ ਮਰਜ਼ੀ ਮੈਂ ਆਖਾਂ ਨਾ ਵੀ ਟਾਈਮ ਚੰਗਾ ਲੰਘ ਜੇ, ਪਰ ਨਾ।
ਚੱਲ ਓਨਾ ਚਿਰ ਮੈਂ ਨਾ ਬੱਬੀ ਨੂੰ ਫੇਰਾ ਮਾਰ ਆਉਣਾ।
ਮਾਰੋ ਮਾਰੋ।
ਹਾਂ।
ਇਰਾਦਾ ਵਾ ਇਹਦੀ ਗੁੱਤਨੀ ਜੀ ਨੂੰ ਵਾਲ ਮੈਂ ਚੱਜ ਨਾਲ ਦਵਾਂ ਇੱਕ ਵਾਰ। ਤੇ ਆਹ ਵੇਖ ਲੈ ਝਿੱਡੂ ਦਾ ਹਾਲ, ਉਹਦੇ ਵੱਲ ਦੀ ਗੱਲ ਕਰੀ ਜਾਣ ਡਿਆ ਵਾ, ਜਾ ਕੇ ਉਹਨੂੰ ਦਬਕਾ ਨਹੀਂ ਮਾਰਨ ਡਿਆ ਵੀ ਕੱਢ ਕੇ ਦੇ। ਸਲਾਹਾਂ ਲੱਭਣ ਡਿਆ। ਮੇਰੇ ਨਾਲ ਸਲਾਹ ਕੀਤੀ, ਤੇਰੇ ਨਾਲ ਹਰ ਇੱਕ ਸਲਾਹ ਕਰਿਆ ਕਰਾਂਗੇ, ਤੂੰ ਸਾਡਾ ਪਿਓ ਜੋ ਬਣ ਗਿਆ।